ਲੁਧਿਆਣਾ ਦੇ ਢੰਡਾਰੀ ਖੇਤਰ ਦੇ ਵਿਖੇ ਹੋਏ ਅੰਨੇ ਕਤਲ ਕੇਸ ਦੀ ਗੁੱਥੀ ਪੁਲਿਸ ਦੇ ਵੱਲੋਂ ਸੁਲਝਾ ਲਈ ਗਈ ਹੈ। ਇਸ ਮਾਮਲੇ ਦੇ ਵਿੱਚ ਬਿਹਾਰ ਦੇ ਰਹਿਣ ਵਾਲੇ ਦੋ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਢੰਡਾਰੀ ਦੇ ਵਿਖੇ ਅੱਧੀ ਰਾਤ ਨੂੰ ਰਾਮਤਨੀ ਨਾਮਕ ਇੱਕ ਵਿਅਕਤੀ ਦਾ ਉਸਦੇ ਹੀ ਘਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ ਅਤੇ ਇਲੈਕਟ੍ਰੋਨਿਕਲ ਜਿਹੜਾ ਹੈ ਇਲੈਕਟ੍ਰੋਨਿਕ ਸਮਾਨ ਚੋਰੀ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਪ੍ਰਵਾਸੀ ਭਾਈਚਾਰੇ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਲੁਧਿਆਣਾ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਗਿਆਰਾਂ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਇਸ ਦੇ ਵਿੱਚ ਜ਼ਿਆਦਾਤਰ ਪ੍ਰਵਾਸੀ ਹਨ ਅਤੇ ਬਿਹਾਰ ਦੇ ਨਾਲ ਸੰਬੰਧ ਰੱਖਦੇ ਹਨ। ਇਹਨਾਂ ਆਰੋਪੀਆਂ ਦੇ ਵਿੱਚ ਹਾਲੇ ਅੱਜ ਲੁਧਿਆਣਾ ਪੁਲਿਸ ਦੇ ਵੱਲੋਂ ਦੋ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ। ਕਾਬੂ ਕੀਤੇ ਗਏ ਆਰੋਪੀਆਂ ਦੇ ਕੋਲੋਂ ਪੁਲਿਸ ਬਾਕੀ ਦੋ ਆਰੋਪੀਆਂ ਦੀ ਖੋਖ ਵੀ ਕਰ ਜਿਹੜੀ ਖੋਖ ਪੜਤਾਲ ਕਰ ਰਹੀ ਹੈ।
ਇਹ ਰਾਤ ਦਰਮਿਆਨੀ ਰਾਤ ਨੂੰ, ਮਾਰਚ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀ ਢੰਡਾਰੀ ਕਲਾਂ, ਜਿੱਥੇ ਕਿ ਇੱਕ ਧਨੀਰਾਮ
ਰਾਮ
ਰਾਮ ਧਨੀ ਦੀ ਡੈਥ ਹੋਈ ਸੀ, ਜਿਹੜੀ ਬਾਡੀ ਮਿਲੀ ਸੀ। ਉਸ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਚੱਲਦੀ ਰਹੀ। ਦੌਰਾਨੇ ਇਨਵੈਸਟੀਗੇਸ਼ਨ ਜਿਹੜੇ ਹੈਗੇ ਆ ਬੰਦੇ ਟ੍ਰੇਸ ਹੋਏ, ਜਿਨ੍ਹਾਂ ਵਿੱਚੋਂ ਦੋ ਬੰਦੇ ਅਰੈਸਟ ਕਰ ਲਏ ਗਏ, ਬਾਕੀਆਂ ਦੇ ਅਜੇ ਅਰੈਸਟ ਕਰਨੀ ਬਾਕੀ ਹੈ। ਤੇ ਜਿਹੜੇ ਦੋ ਬੰਦੇ ਅਰੈਸਟ ਕੀਤੇ ਆ, ਉਹਨਾਂ ਬੰਦਿਆਂ ਦੇ ਕੋਲੋਂ ਕਾਫੀ ਸਮਾਨ ਮਿਲਿਆ, ਜਿਨ੍ਹਾਂ ਕੋਲ ਗਿਆਰਾਂ ਬੰਦਿਆਂ ਦੇ ਖਿਲਾਫ ਮੁਕੱਦਮਾ ਸੀ ਤੇ ਚਾਰ ਜਿਹੜੀਆਂ ਐਲ ਈ ਡੀ, ਇੱਕ ਹੋਮ ਥੀਏਟਰ, ਪੈਂਤੀ ਕੁ ਮੋਬਾਈਲ, ਬਾਕੀ ਆਇਰਨ ਪ੍ਰੈਸ ਜੋ ਉਹਨਾਂ ਦੇ ਘਰ ਦਾ ਜਿਹੜੀ ਉਹ ਸਮਾਨ ਸੀਗਾ ਉਹ ਰਿਕਵਰ ਹੋਇਆ। ਤਾਂ ਉਹਨਾਂ ਨੂੰ ਅੱਜ ਅਰੈਸਟ ਕੀਤਾ ਗਿਆ। ਢੰਡਾਰੀ ਜਿਹੜਾ ਇਨਸੀਡੈਂਟ ਸੀਗਾ, ਉਹਦੇ ਅਰੈਸਟ ਕਰਨ ਤੋਂ ਬਾਅਦ ਬਾਕੀ ਨੂੰ ਕੋਸ਼ਿਸ਼ ਜਾਰੀ ਹੈ ਵੀ ਜਦ ਦੂਜੇ ਅਕਿਊਜ਼ਡ ਵੀ ਜਲਦੀ ਅਰੈਸਟ ਕਰ।
ਜਿਹੜੀ ਏਜ ਕਿੰਨੀ ਸੀ?
ਹਾਂਜੀ,
ਜਿਹੜੀ ਹੈਗੀ ਮਾਮਲੇ ਦਰਜ, ਉਹਨਾਂ ਦੀ ਉਮਰ ਕਿੰਨੀ ਕੁ ਹੈ?
ਵੀਹ, ਬਾਈ, ਪੱਚੀ, ਤੀਹ ਤੱਕ ਦੇ ਸਰ।
ਜਿਹੜੀ ਹੈਗੇ ਆ, ਪਹਿਲਾਂ ਵੀ ਮੁਕੱਦਮੇ ਹੈਗੇ ਆ, ਇੱਕ ਦੋ ਮੁਕੱਦਮੇ ਹੈਗੇ ਇਹਨਾਂ ਦੇ ਰਜਿਸਟਰਡ ਹੈਗੇ ਤੇ ਉਹਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ? ਕਿੱਥੋਂ ਫੜਿਆ ਜੀ ਇਹਨਾਂ ਨੂੰ? ਕਿੱਥੋਂ ਕਰ
ਹੈ। ਗਣਪਤੀ ਕਲੋਨੀ ਤੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਨੂੰ।
ਇਹਨਾਂ ਕੋਲ ਕੋਈ ਹਥਿਆਰ ਵੀ ਬਰਾਮਦ ਹੋਏ?
ਤੇ ਹਥਿਆਰ ਬਸ ਆਹ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ ਉਹ ਤੁਹਾਨੂੰ ਲਿਖਤੀ ਹੈ। ਬਾਕੀ ਅਸੀਂ ਜਿਹੜਾ ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਰਿਮਾਂਡ ਲੈ ਕੇ ਤੇ ਹੋਰ ਫਰਦਰ ਇਹਨਾਂ ਤੋਂ ਕੋਸ਼ਿਸ਼ ਕਰਕੇ ਜੋ ਵੀ ਹੈ ਰਿਕਵਰੀ ਕਰਨ ਦੀ ਕੋਸ਼ਿਸ਼।
ਸਰ, ਇਹਨਾਂ ਨੇ ਪਹਿਲਾਂ ਰੇਕੀ ਵਗੈਰਾ ਕੀਤੀ ਸੀ, ਉੱਥੇ ਚੋਰੀ ਕਰਨ ਦਾ ਪਲਾਨ ਵਗੈਰਾ ਬਣਾਇਆ, ਫਿਰ ਉੱਥੇ?
ਇਨਸੀਡੈਂਟ ਜਿਹੜਾ ਵੀ ਹੈਗਾ ਉਹ ਕਿਸੇ ਨਾ ਕਿਸੇ ਦੇ ਇਨਫੋਰਮੇਸ਼ਨ ਤੇ ਰੈਕੀ ਤੇ ਕੀਤਾ ਜਾਂਦਾ। ਇਹਨਾਂ ਨੇ ਵੀ ਰੈਕੀ ਕਰਵਾਈ ਸੀ ਤੇ ਰੈਕੀ ਕਰਨ ਤੋਂ ਬਾਅਦ ਹੀ ਇਸ ਨੂੰ ਅੰਜਾਮ।